ਸੁਲਤਾਨਪੁਰ ਲੋਧੀ ਦੇ ਮਹੱਲਾ ਮੋਰੀ ਵਿੱਚ ਕਾਰ ਵਿੱਚ ਸਵਾਰ ਇੱਕ ਨੌਜਵਾਨ ਅਤੇ ਔਰਤ ਵੱਲੋਂ 4 ਸਾਲ ਦੇ ਬੱਚੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦੇ ਸਤਪਾਲਵਾਸੀ ਮਹੱਲਾ ਮੋਰੀ ਨੇ ਦੱਸਿਆ ਕਿ ਉਹ ਆਪਣੇ ਪੋਤੇ ਨੂੰ ਟਿਊਸ਼ਨ ਤੋਂ ਲੈ ਕੇ ਵਾਪਸ ਆ ਰਿਹਾ ਸੀ। ਜਦੋਂ ਉਹ ਮਹੱਲਾ ਮੋਰੀ ਦੇ ਮੋੜ ਤੇ ਪਹੁੰਚਿਆ ਤਾਂ ਇੱਕ ਕਾਲੇ ਰੰਗ ਦੀ ਕਾਰ ਆਈ ਜਿਸ ਵਿੱਚ ਇੱਕ ਨੌਜਵਾਨ ਅਤੇ ਇੱਕ ਔਰਤ ਸਵਾਰ ਸਨ। ਜਿਸ ਤੋਂ ਬਾਅਦ ਇੱਕ ਨੌਜਵਾਨ ਉਸ ਕਾਰ ਤੋਂ ਹੇਠਾ ਉਤਰ ਗਿਆ ਜਿਸ ਨੇ ਮੇਰੇ ਨਾਲ ਜ਼ਬਰਦਸਤੀ ਕਾਨੀ ਸ਼ੁਰੂ ਕਰ ਦਿੱਤੀ ਅਤੇ ਮੇਰੇ ਪੋਤੇ ਨੂੰ ਜ਼ਬਰਦਸਤੀ ਫੋਕ ਕੇ ਕਾਰ ਵਿੱਚ ਬਿਠਾ ਦਿੱਤਾ ਪਰ ਮੈਂ ਆਪਣੇ ਪੋਤੇ ਨੂੰ ਨਹੀਂ ਛੱਡਿਆ ਇਸ ਤੋਂ ਬਾਅਦ ਸੜਕ ਪਾਰ ਤੋਂ ਇੱਕ ਹੋਰ ਵਾਹਨ ਆ ਗਿਆ ਜਿਸ ਤੋਂ ਬਾਅਦ ਕਾਰ ਸਵਾਰ ਫਰਾਰ ਹੋ ਗਏ ਉਨ੍ਹਾਂ ਦੱਸਿਆ ਕਿ ਇਸ ਸਾਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਉਨ੍ਹਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੁਲਜ਼ਮਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਸਬੰਧੀ ਉਹਨਾਂ ਵੱਲੋਂ थाना ਸੁਲਤਾਨਪੁਰ ਲੋਧੀ ਵਿਖੇ ਲਿਖਤੀ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਸੁਲਤਾਨਪੁਰ ਤੋਂ ਅਜੇ ਸਬਰ ਵਾਲੀ ਰਿਪੋਰਟ। ਨਾ 72 ਮੇਰਾ। ਕਰਨਾ ਵੀ ਮੈਂ ਟੇਸ਼ਨ ਤੋਂ ਆ ਗਿਆ ਹਾਂ ਮਡੇ। ਮੁੰਡਾ ਲੈ ਕੇ ਚੈਗਲ ਤੇ ਰਿਹਾ ਉਹਨਾਂ ਮਗਨੋਂ ਇੱਕ ਕਾਰ ਟੁਰਿਆ ਉਹ ਮਗਨ ਨੂੰ ਹਾਰ ਮਾਰਨ ਦੇਈ ਆ। ਮੈਂ ਉਹਨੂੰ ਸਾਈਡ ਦੇ ਕੇ ਤੁਰਿਆ ਆਉਂਦੇ ਆ। ਉਹਨੇ ਅੱਗੇ ਕਾਰ ਨਹੀਂ ਕੱਢੀ। ਅੱਗੇ ਮੇਰਾ ਘਰ ਆ ਗਿਆ। ਅੰਕੋ ਮੈਂ ਐਨ ਮੁਰਨਾ। ਮੈਂ ਚੈਗਲ ਖਲਾੜ ਲਿਆ। ਉਹ ਕਾਰ ਆਲੇ ਨਾਕੇ ਮਗਰੋਂ ਦੇ ਕਾਰਟ ਆਤੀ ਆ ਉਹ ਆਣ ਕੇ ਮੈਨੂੰ ਕਹਿੰਦੇ ਆ ਕਿ ਕਾਕੇ ਨੂੰ ਢੋਣਾ ਦੇਣਾ ਮੈਂ ਕਿਹਾ ਸਾਡਾ ਬੱਚਾ ਇਦਾਂ ਨਹੀਂ ਜਾਂਦਾ ਫੇਰ ਬੋਲ ਉਹ ਜਨਾਨੀ ਅੱਗੇ ਬੈਠੀ ਆ ਉਹ ਆਦੀ ਨਹੀਂ ਕੋਈ ਗੱਲ ਸਾਡੀ ਜਾਣ ਬਜਾਣਾ ਹੈ ਸਾਡੇ ਘਰ ਆ ਦੇ ਮੈਂ ਕਿਹਾ ਮੈਂ ਨਹੀਂ ਤਾਂ ਅਗਾਂਹ ਜਾਂਦਾ ਮੇਨ ਪਛਾੜਦੀ ਆਏ ਤੁਸੀਂ ਕੋਣ ਕੋਣ ਨੇ ਤੇ ਡਰਾਈਵਰ ਨਿਕਲਿਆ ਉਹਨੇ ਆਣ ਕੇ ਮਗਰ ਦੀ ਹੋ ਗਏ ਤੇ ਕਾਕੇ ਨੂੰ ਨਾ ਕੀ ਕਿ ਕੈਂ ਲੱਗਿਆ 4 ਸਾਲ ਦੀ ਉਹ ਮਾ ਕਾਕੇ ਦੀ ਤੇ ਹਰਮਨ ਹਰਮਨ ਕੁਮਾਰ ਹਾਂਜੀ ਹਾਂ ਕੋਹ ਦੀ ਕੋਸ਼ਿਸ਼ ਕੀਤੀ ਐਨੇ ਮਰਨ ਆ ਗਿਆ ਡਰਾਈਵਰ ਨੇ ਕੱਚਾ ਫੜ ਕੇ ਖਿੱਚਿਆ ਵਾ ਮੈਂ ਮੁੰਡੇ ਦੀ ਕਮੀਜ਼ ਫੜੀ ਆ ਨਾਲ ਉਹਦੀ ਬਾਹ ਫੜੀ ਮੈਂ ਮੁੰਡਾ ਨਹੀਂ ਛੱਡਿਆ ਆ ਉਹਨੇ ਪੂਰੀ ਕੋਸ਼ਿਸ਼ ਕੀਤੀ ਅੱਗੋਂ ਭੈਣ ਇਹ ਜੋ ਕਾਰ ਆਈ ਆ ਉਹ ਕਾਰ ਆਣ ਕੇ ਇੱਕ ਲੋਹੀ ਉਹਨੇ ਹੱਥ ਮਾਰਿਆ ਉਹਨੇ ਫਿਰ ਮੁੰਡਾ ਛੱਡ ਗਏ ਤੇ ਕਾਰ ਪਾਸੇ ਨੂੰ ਕਰ ਤੇ ਕਾਰ ਪੀ ਜਾ ਕੇ ਲੈ ਗਿਆ ਇਹ ਕਹਿੰਨੇ ਵੀ ਇਹਦੇ ਗਰੋਹ ਆ ਦੇ ਕੋਈ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਕਾਨੂੰਨੀ ਕਾਰਵਾਈਆਂ ਨਹੀਂ ਕੀਤੀ ਜਾਵੇ। ਹਾਜੀ ਸਾਡੀ ਨਾ ਮੇਰਾ ਇਹ ਪੋਤਰਾ ਵਾ ਪੀਸਨ ਤੇ ਪਾਇਆ ਸੀਗਾ ਤੇ ਮੇਰੇ ਘਰ ਵਾਲਾ ਲੈ ਕੇ ਤੁਰਿਆ ਜਾਂਦਾ ਸੀ ਰਾਹ ਵਿੱਚ ਘਾਰ ਮਿਲੀ ਆ। ਇਹ ਕਾਰ ਵਾਲਾ ਸ਼ਹਿਰ ਮੰਗਦਾ ਸੀਗਾ ਕਿ ਪਤਾ ਨਹੀਂ ਕੀ ਮਾਰ ਜਾਂਦਾ ਸੀ ਹਾਰਾਂ ਨੂੰ। ਇਹ ਸ਼ਹਿਰ ਤੇ ਹੀ ਗਿਆ ਹਾਰਾਂ ਮਾਰੀ ਗਿਆ। ਉਹ ਸ਼ਹਿਰ ਤੇ ਹੀ ਗਿਆ ਵਾ ਇਹਨਾਂ ਨੇ ਉੱਥੋਂ ਪਿੱਛੋਂ ਵਾ ਵਾ ਦੂਰੋਂ ਲਈ ਆਏ ਮਗਰ ਮਗਰ ਤੇ ਇੱਥੇ ਸਾਡਾ ਮੋੜ ਆਇਆ ਵਾ ਇੱਥੇ ਨੇ ਖਲਾੜ ਲਈਆ ਸਾਈਕਲ ਖਲਾੜ ਲਿਆ ਵਾ ਮੁੰਡਾ ਮਗਰ ਪਾਇਆ ਵਾ ਬਾਹਮ ਖੜੀ ਆ ਮੁੰਡੇ ਨੇ ਜਫਾ ਪਾਇਆ ਮਗਰ ਦਦੂ ਨੂੰ ਤੇ ਉਹ ਕਾਦ ਲਿਆ ਕੇ ਤੇ ਇਹਨਾਂ ਦੇ ਬੱਤੇ ਖਲਾਤੀ ਆ ਵੇ ਤੇ ਇੱਕ ਜਨਾਨੀ ਬੈਠੀ ਆ ਤੇ ਉਹ ਡਰਾਈਵਲ ਵਾ ਉਹ ਕਹਿੰਦੇ ਆ ਜਾ ਬੱਚੇ ਆਹ ਤਾਂ ਅਸੀਂ ਤੈਨੂੰ ਹੁਟਾਤਾ ਇਹ ਸੂਛਾ ਦਾ ਆਹ ਤੈਨੂੰ ਜਾਣਦੇ ਆ ਤੇ ਉਹ ਕਹਿੰਦਾ ਵੀ ਨਹੀਂ ਸਾਨੂੰ ਨਹੀਂ ਤੁਸੀਂ ਜਾਣਦੇ ਤੇ ਨਹੀਂ ਆਹੀ ਤਾਂ ਜਾਣਦੇ ਆ ਇਹ ਹੂਟਾ ਦੇਖ ਤੇ ਅਸੀਂ ਤੈਨੂੰ ਵਾਪਸ ਦੇ ਦੇਣਾ ਵਾ ਤੇ ਥੋੜਾ ਕੁ ਮਿੰਟ ਆ ਜਾ ਮਗੜੇ ਭਾਵੇਂ ਆ ਜਾ ਇਹ ਕਹਿੰਦਾ ਨਹੀਂ ਪਰ ਉਹ ਟ੍ਰੈਵਲ ਨਿਕਲ ਕੇ ਇਹਨੂੰ ਬੱਚੇ ਨੂੰ ਪਿੱਛੋ ਫੜ ਕੇ ਨੇ ਨਾਲੇ ਉਹ ਡਿੱਗੀ ਦੀ ਦਾ ਖੋਲਿਆ ਵਾ ਬੂਆ ਤਾਂ ਕੈਸਾਈ ਕੀਤੀ ਆ ਤੇ ਉਹ ਫਿਰ ਗੋਡ ਕਾਰ ਆ ਗਈ ਆ ਮੋੜ ਤੇ ਲੱਗੇ ਸੀਗੀ ਉਹ ਆ ਚੱਕਣ ਵਾਸਤੇ ਹੀ ਆਏ ਸੀ ਚਾਹੇ ਉਹ ਚੱਕਾ ਨਹੀਂ ਤੈ ਸੀਗੇ ਖਿੱਚਣ ਲਿਆ ਸੀ ਥੋਰ ਨਾਲਾ ਦੇ ਉਹ ਨਈ ਨਈ شادی ਕਿਸੇ ਨਾਲ ਕੋਈ ਵੈਰ ਨਹੀਂ ਕੋਈ ਦੁਸ਼ਮਣੀ ਨਹੀਂ ਕੋਈ ਕੁਛ ਨਹੀਂ ਅਸੀਂ ਨਾ ਕਦੀ ਕਿਸੇ ਨਾਲ ਲੜੇ ਆ ਤੇ ਨਾ ਸਾਡੇ ਇਹ ਜੀ ਪ੍ਰੋਬਲਮ ਨਹੀਂ ਜਿਹੜੀ ਕਿਸੇ ਨਾਲ ਦੀ ਹਾਂ ਮੰਗ ਕਰਨੀ ਚਾਹੀਦੀ ਪਰ ਤਾਂ ਰਾਸ ਨੂੰ ਤਾਂ ਬਣਾਉਣਾ ਤੇ ਇਹ ਇਹ ਵੀ ਜੇ ਬੱਚੇ ਨੂੰ ਇਦਾਂ ਸਾਡੇ ਨਾਲ ਹੋਈ ਆ ਹੋਰ ਨਾ ਕਿਸੇ ਨਾਲ ਵੀ ਹੋਵੇ ਗਾਂ ਇਹਨਾਂ ਦੇ ਕਾਰਵਾਈ ਕਰਨੀ ਚਾਹੀਦੀ ਹੈ ਪਤਾ ਲੱਗੇ ਕਿ ਕੌਣ ਸੀ ਜਿਹਨਾਂ ਨੇ ਨਹੀਂ ਨਾ ਸਾਨੂੰ ਬੰਦੇ ਦੀ ਪਛਾਣ ਆ ਨਾ ਸਾਨੂੰ ਉਹ ਪਰਈਆ ਕੋਈ ਖੱਟੀ ਬਲੈਨ ਪਾਈ ਆ ਤੇ ਪਿੰਟ ਪਾਈ ਆ ਕਾਲੇ ਜਿਹੇ ਰੰਗ ਦੀ